ਬੜੀ ਕਮਾਲ ਦੀ ਗੱਲ ਕਹੀ ਕਹਿੰਦੇ ਤੂੰ ਨਾ ਵੇਖੀ ਕਿ ਕੌਣ ਕੀ ਕਰਦਾ ਤੂੰ ਆਪਣੀ ਰਾਹ ਤੁਰਦਾ ਜਾਈ ਤੈਨੂੰ ਸ਼ਾਂਤੀ ਬੜੀ ਮਿਲੇਗੀ ਨਹੀਂ ਜੀ ਉਹਨੇ ਮੇਰਾ ਮਾੜਾ ਕੀਤਾ ਸੀ ਮੈਂ ਉਹਦਾ ਸਿਰ 파ੜਨ ਚੱਲਿਆ ਬਾਣੀ ਚ ਬਚਨ ਪੜਦੇ ਹੋ ਹਰ ਜਨ ਰਾਮ ਨਾਮ ਗੁਣ ਗਾਵੇ ਜੇ ਕੋਈ ਨਿੰਦ ਕਰੇ ਹਰ ਜਨ ਕੀ ਆਪਣਾ ਗੁਣ ਕੋਈ ਬੁਰਾ ਕਰ ਰਿਹਾ ਪਤਾ ਲੱਗ ਗਿਆ ਤੂੰ ਬਹਿ ਜਾ ਨਾ ਸਬਰ ਨਾਲ ਉਹੀ ਬੰਦਾ ਆਏਗਾ ਵੀ ਭਾਈ ਸਾਹਿਬ ਉਦੋਂ ਮੈਂ ਗਲਤ ਸੀ ਯਕੀਨ ਕਰਿਓ ਕਰੂ ਬਾਬਾ ਫਰੀਦ ਸਾਹਿਬ ਕਹਿੰਦੇ ਕਹਿੰਦੇ ਤੂੰ ਇੱਕ ਵਾਰੀ ਨਾ ਐਕਸਪੈਰੀਮੈਂਟ ਕਰਕੇ ਵੇਖ ਵੀ ਫਲਾਣੇ ਬੰਦੇ ਨੇ ਭਾਈ ਸਾਹਿਬ ਤੁਹਾਡੇ ਬਾਰੇ ਆਹ ਗੱਲ ਕਹੀ ਆ ਬਸ ਅੱਗ ਲੱਗਦੀ ਮੈਂ ਜਿੰਨੀ ਦੇਰ ਹੁਣ ਉਹਦਾ ਨਾ ਬਲਾ ਪਾ ਨਹੀਂ ਕਰ ਲੈਂਦਾ ਚਰਿਆ ਨਹੀਂ ਨਾ ਜਾਂਦਾ ਅੰਦਰ ਸਾਨੂੰ ਬਾਬਾ ਜੀ ਕਹਿੰਦੇ ਫਰੀਦਾ ਬੁਰੇ ਦਾ ਭਲਾ ਕਰ ਗੁੱਸਾ ਮੰਨਣਾ ਹੰਡਾਏ ਕੀ ਹੋਏਗਾ ਜੀ ਜੰਦੇ ਵਿਖੀ ਕਿੰਨੀਆਂ ਫਿਜ਼ੀਕਲੀ ਬਿਮਾਰੀਆਂ ਤੋਂ ਬਚ ਜਾਏਗਾ ਤੂੰ ਤੇ ਆਪਣੇ ਆਪ ਨੂੰ ਆਪੇ ਅੱਗ ਲਾਈ ਫਿਰਦਾ ਹੈ ਦੇਹੀ ਰੋਗ ਨਾ ਲੱਗਈ ਪੱਲੈ ਸਭ ਕੁਝ ਗੁਆਏਗਾ ਨਹੀਂ ਕੁਝ ਖੱਟੇngਾਈ ਜਿੱਥੇ ਇਨਸਾਨੀਅਤ ਹੈ ਉੱਥੇ ਪੇਸ਼ੈਂਸ ਬਹੁਤ ਜ਼ਰੂਰੀ ਕਾ ਤੁਸੀਂ ਘਰਾਂ ਚ ਬੈਣੋ ਵੇਖਿਓ ਜਦਨ ਚਰਨ ਦੀ ਸ਼ਕਤੀ ਆ ਗਈ ਨਾ ਘਰਾਂ ਦਾ ਮਾਹੌਲ ਬਦਲ ਜਾਂਦਾ ਤੁਹਾਡੇ ਘਰ ਸੱਚਖੰਡ ਬਣ ਜਾਂਦੇ ਨੇ ਵਾਹਿਗੁਰੂ ਕਰੇ ਸਾਡੇ ਘਰਾਂ ਚ ਪਿਆਰ ਆਵੇ